ਹਾਂਜੀ ਕਿਸਾਨ ਭਰਾਵੋ, ਅੱਜ ਆਪਣੇ ਕੋਲੇ ਸਵਰਾਜ 855 FE 2021 model tractor ਵਿਕਾਊ ਆ ਜੀ। ਟੌਪ ਮਾਡਲ ਆ, 2 ਸਪੀਡ ਦੇ ਵਿੱਚ ਆ ਇਹ। ਕੰਡੀਸ਼ਨ ਦੇਖ ਸਕਦੇ ਹੋ, ਨਾਲ ਦੇ ਟਾਇਰਾਂ ਦੇ ਵਿੱਚ ਹੈ ਜੀ। ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈ, ਬਿਲਕੁਲ ਨਵਾਂ ਪਿਆ ਜੀ। 21 ਮਾਡਲ ਹੈ, 16 ਦੇ ਟਾਇਰਾਂ ਦੇ ਵਿੱਚ ਆ। ਏਰੀਆ ਸ਼੍ਰੀ ਮੁਕਤਸਰ ਸਾਹਿਬ ਜੀ। 99154 91249, 99151 91249 ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਪੱਕੇ ਟਾਇਰ ਆ, ਨਾਲ ਦੇ ਟਾਇਰ ਆ ਜੀ। ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ ਜੀ, ਰਿਵਰਸ PTO ਦੇ ਵਿੱਚ ਆ, 2 ਸਪੀਡ ਦੇ ਵਿੱਚ ਆ ਭਰਾਵੋ। ਬਹੁਤ ਹੀ ਵਧੀਆ ਟਰੈਕਟਰ ਆ ਜੀ, ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਕੱਲੀ ਵਾਹੀ ਤੇ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਹੈ ਜੀ, ਕੋਈ ਕਿਰਾਏ ਤੇ ਨਹੀਂ, ਕੋਈ ਮਸ਼ੀਨ ਤੇ ਨਹੀਂ ਲੱਗਿਆ ਹੋਇਆ ਟਰੈਕਟਰ, ਕੱਲੀ ਖੇਤੀ ਤੇ ਚੱਲਿਆ ਹੋਇਆ ਟਰੈਕਟਰ ਆ। ਬਹੁਤ ਹੀ ਵਧੀਆ ਟਰੈਕਟਰ ਆ ਭਰਾਵੋ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਫੋਨ ਕਰਕੇ ਤੁਸੀਂ ਇੱਕ ਵਾਰੀ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਲਿਓ ਭਰਾਵੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। 6,75,000 ਰੁਪਈਆ ਵੀਰਾਂ ਦੀ ਡਿਮਾਂਡ ਆ ਜੀ, ਮੌਕੇ ਤੇ ਵੱਧ ਘੱਟ ਕਰ ਲੈਣਗੇ। ਟਰੈਕਟਰ ਬਿਲਕੁਲ ਜੈਨੂਅਨ ਆ ਜੀ, ਸਾਰਾ ਟਰੈਕਟਰ ਓਰੀਜਨਲ ਆ, ਕੱਲੀ ਖੇਤੀ ਤੇ ਚੱਲਿਆ ਘਰੂ ਟਰੈਕਟਰ ਆ ਭਰਾਵੋ। ਕੰਡੀਸ਼ਨ ਦੇਖ ਸਕਦੇ ਹੋ, ਕਿਸੇ ਵਪਾਰੀ ਦਾ ਟਰੈਕਟਰ ਨਹੀਂਗਾ, ਘਰੂ ਟਰੈਕਟਰ ਆ। ਜੇ ਤੁਸੀਂ ਵੀ ਸਾਡੇ ਪੇਜ ਤੇ ਕੋਈ ਐਡ ਕਰਵਾਉਣੀ ਚਾਹੁੰਦੇ ਹੋ, ਸਾਡੇ ਨੰਬਰ ਤੇ ਵੀਡੀਓ ਫੋਟੋਆਂ ਬਣਾ ਕੇ ਭੇਜੋ, ਅਸੀਂ ਤੁਹਾਡੀ ਐਡ ਆਪਣੇ ਚੈਨਲ YouTube ਦੇ ਉੱਤੇ ਲਾਵਾਂਗੇ। ਟਰੈਕਟਰ ਦੀ ਸਾਰੀ ਵੀਡੀਓ ਜੀ ਅਖੀਰ ਤੱਕ ਜ਼ਰੂਰ ਦੇਖ ਲਿਓ, ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਟਰੈਕਟਰ ਬਾਰੇ ਮਿਲ ਸਕੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ, ਨਾਲ ਦੇ ਟਾਇਰ ਆ ਭਰਾਵੋ। 60 65 ਪੈਸੇ, 70 ਪੈਸੇ ਟਾਇਰ ਹਜੇ ਪਏ ਆ। ਪਾਵਰ ਆ ਜੀ, ਟੌਪ ਮਾਡਲ ਹੈ, 2 ਸਪੀਡ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।